ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਨਵੇਂ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਕਮੀਜ਼ ਦੀ ਕਟਿੰਗ ਕਰਨ ਜਾਂਦੇ ਹਾਂ, ਜਿਹਦੀ ਛਾਤੀ ਆ 20 ਇੰਚ, ਕਮਰ 18 ਇੰਚ ਤੇ ਹਿੱਪ ਵੀ 20 ਆ। ਇਸ ਹਿਸਾਬ ਨਾਲ ਤੁਸੀਂ ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ, ਉਹ ਸਾਰੀ ਮੈਂ ਕਟਿੰਗ ਕਰਕੇ ਦਿਖਾਉਂਗੀ। ਪਹਿਲਾਂ ਆਪਾਂ ਤੀਰਾ ਲਵਾਂਗੇ, ਦੋਨਾਂ ਪੱਲਿਆਂ ਨੂੰ ਇੱਦਾਂ ਸੈੱਟ ਕਰਕੇ ਰੱਖ ਲੈਣਾ। ਇੱਧਰੋਂ ਪੂਰੇ ਐਂ ਬਰਾਬਰ ਹੋਣੇ ਚਾਹੀਦੇ ਆ। ਜੇ ਕਟਿੰਗ ਸਹੀ ਹੋਊਗੀ ਫੇਰ ਹੀ ਸਟਿਚਿੰਗ ਸਹੀ ਹੋਊਗੀ, ਠੀਕ ਆ ਨਾ। ਦੋਨਾਂ ਪੱਲਿਆਂ ਨੂੰ ਜਦੋਂ ਆਪਾਂ ਸੈੱਟ ਕਰਕੇ ਰੱਖ ਲਿਆ, ਉਦੋਂ ਬਾਅਦ ਆਪਾਂ ਤੀਰਾ ਲੈਣਾ। ਤੀਰਾ ਇਹਦਾ ਹੈਗਾ 12, 6 ਇੰਚ ਤੇ ਲਾਵਾਂਗੇ, ਅੱਧਾ ਇੰਚ ਐਡ ਕਰਾਂਗੇ, ਉਹ ਆਪਣੀਆਂ ਸਿਲਾਈ 'ਚ ਆ ਜਾਊਗਾ। 6.5 ਲਵਾਂਗੀ ਮੈਂ, 6.5 ਤੀਰਾ। ਇੱਥੋਂ ਹੀ ਥੱਲੇ ਨੂੰ 7.5 ਮੋਢਾ ਲੈ ਲਓ। ਇੱਧਰੋਂ ਵੀ ਚੈੱਕ ਕਰ ਲਓ, 6.5 ਆ। ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦਿਓ। ਹੁਣ ਇੱਥੋਂ ਆਪਾਂ ਚੈਸਟ ਦਾ ਨਿਸ਼ਾਨ ਲਾਵਾਂਗੇ ਇੱਧਰ ਨੂੰ। ਚੈਸਟ ਆਪਣੀ 20 ਇੰਚ, ਤਾਂ ਆਪਾਂ 10 ਲਵਾਂਗੇ, ਹਾਫ ਹੋ ਗਿਆ 10 ਇੰਚ, ਠੀਕ ਹੈ ਜੀ। ਇੱਥੋਂ ਅੱਧੇ ਇੰਚ ਦੀ ਕਾਟ ਪਾਵਾਂਗੇ, ਜਿਵੇਂ ਆਪਣਾ ਮੋਢਾ ਡਿੱਗਣ ਲੱਗ ਜਾਂਦਾ ਉਸ ਤਰ੍ਹਾਂ ਅੱਧੇ ਇੰਚ ਦੀ ਐਂ ਉੱਪਰ ਨੂੰ ਕਾਟ ਪਾਵਾਂਗੇ। ਇੱਧਰੋਂ 2.5 ਇੰਚ ਛੱਡ ਕੇ ਇੱਥੋਂ ਇਸ ਤਰ੍ਹਾਂ ਕਾਟ ਪਾ ਲਾਂਗੇ, ਬਸ ਐਂ ਛੋਟੀ ਜਿਹੀ, ਠੀਕ ਹੈ ਜੀ। ਹੁਣ ਆਪਾਂ ਮੋਢੇ ਦੀ ਕਟਿੰਗ ਕਰਨ ਜਾ ਰਹੇ ਹਾਂ। ਇੱਥੋਂ ਜਿਹੜਾ ਆਪਾਂ ਨਿਸ਼ਾਨ ਲਾਇਆ, ਇੱਥੋਂ ਅੱਧਾ ਕੁ ਇੰਚ ਇੱਧਰ ਨੂੰ ਲੈ ਲੈਣਾ ਆਪਾਂ ਨੇ, ਠੀਕ ਹੈ ਜੀ। ਅੱਧਾ ਕੁ ਇੰਚ ਇੱਧਰ ਨੂੰ ਲੈ ਕੇ ਇਹਦਾ ਹਾਫ ਕਰ ਲੈਣਾ। 7.5, 7.5 ਦਾ ਹਾਫ ਕਿੰਨਾ ਆਊਗਾ, ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋ, 2.75। ਇੱਦਾਂ 2.75 'ਤੇ ਨਿਸ਼ਾਨੀ ਲਗਾ ਕੇ ਹੁਣ ਆਪਾਂ ਜਿਹੜੀ ਕਾਟ ਪਾਉਣੀ ਆ ਉਹ ਇੱਥੋਂ ਪਾਉਣੀ ਆ। ਇੱਧਰ ਨੂੰ ਲੈ ਲਓ ਉੱਪਰ ਨੂੰ 1 ਇੰਚ, ਇੱਦਾਂ। ਇਹ ਆਪਣੀ ਫਰੰਟ ਪੱਲੇ ਦੀ ਕਾਟ ਆ ਗਈ। ਇੱਥੋਂ ਹੀ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ, ਇੱਥੋਂ ਹੀ ਉੱਪਰ ਨੂੰ ਨਿਸ਼ਾਨ ਲਵਾਂਗੇ।
2.25 ਇੰਚ ਦਾ 2 ਇੰਚ ਵੀ ਲੈ ਸਕਦੇ ਹਾਂ। ਇਹਨੂੰ ਵੀ ਐਂ ਗੋਲ ਗੋਲਾਈ 'ਚ ਕਾਟ ਪਾ ਦੇਣੀ ਆ ਇੱਦਾਂ। ਠੀਕ ਹੈ ਜੀ, ਇਹ ਹੋ ਗਈ ਆਪਣੇ ਮੋਢੇ ਦੀ ਕਾਟ। ਹੁਣ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ। ਸਾਈਡ ਸਿਲਾਈ ਹੈਗੀ ਆਪਣੀ 16.5, ਤਾਂ ਆਪਾਂ 1 ਇੰਚ ਵੱਧ ਰੱਖਾਂਗੇ, 17.5 ਇੰਚ ਲਾਵਾਂਗੇ। ਕਮਰ ਦੀ ਨਿਸ਼ਾਨੀ ਲਾਉਣੀ ਆ 7 ਇੰਚ ਤੇ, ਇਹਦੀ ਤਾਂ ਲੱਗੀ ਹੋਈ ਆ ਛਾਤੀ ਦੀ ਦੇਖੋ 20 ਇੰਚ ਤੇ, ਕਮਰ 18 ਇੰਚ, 9 9 18, 9.5 ਇੰਚ ਤੇ ਲਾਵਾਂਗੇ, ਅੱਧਾ ਅੱਧਾ ਇੰਚ ਪਲੇਟਾਂ ਦੇ ਵਿੱਚ ਆ ਜਾਣਾ। ਹਿੱਪ ਵੀ 20 ਇੰਚ ਲੈਣੀ ਆ ਆਪਾਂ ਨੇ ਇਸ ਤਰ੍ਹਾਂ। ਇਹਨਾਂ ਨੂੰ ਐਂਚੀ ਟੇਪ ਨਾਲ ਮਿਲਾ ਦੇਣਾ ਨਿਸ਼ਾਨਾਂ ਨੂੰ। ਆਹ ਹੋਊਗੀ ਫਿਟਿੰਗ ਦੀ ਨਿਸ਼ਾਨੀ। ਜੇ ਆਪਣੇ ਮੋਢੇ ਦੀ ਕਾਟ ਸਹੀ ਪਾਈ ਹੋਈ ਹੈ ਤਾਂ ਇੱਥੇ ਕੋਈ ਵੀ ਬੁਲਬੁਲੇ ਬੁਲਬੁਲੇ ਬਿਲਕੁਲ ਨਹੀਂ ਬਣਨਗੇ, ਨਾ ਇੱਥੇ ਕੱਪੜਾ ਇਕੱਠਾ ਹੋਊਗਾ, ਕਿਉਂਕਿ ਇਹ ਬਿਲਕੁਲ ਸਹੀ ਆਉਂਦੀ ਹੈ ਕਟਿੰਗ 'ਚ। ਹੁਣ ਆਪਾਂ ਪਲੇਟਾਂ ਦਾ ਨਿਸ਼ਾਨ ਲਾਵਾਂਗੇ। ਪਲੇਟਾਂ ਦਾ ਨਿਸ਼ਾਨ ਲਾਉਣ ਲਈ ਉੱਪਰੋਂ ਆਪਾਂ ਥੱਲੇ ਨੂੰ 12 ਇੰਚ 'ਤੇ ਨਿਸ਼ਾਨ ਲਾਵਾਂਗੇ। ਇੱਧਰੋਂ 3.5, ਥੱਲੇ ਨੂੰ 7 ਇੰਚ, ਇੱਧਰੋਂ ਵੀ 3.5। ਇਹਨਾਂ ਨੂੰ ਵੀ ਇਸ ਤਰ੍ਹਾਂ ਮਿਲਾ ਦਾਂਗੇ। ਹੁਣ ਆਪਾਂ ਮੋਢੇ ਦੀ ਕਟਿੰਗ ਕਰਦੇ ਹਾਂ। ਪਹਿਲਾਂ ਆਪਾਂ ਪਿਛਲੇ ਮੋਢੇ ਦੀ ਕਾਟ ਪਾ ਲੈਂਦੇ ਹਾਂ ਆਹ ਵਾਲੀ। ਹੁਣ ਆਪਾਂ ਅੱਗੇ ਵਾਲੀ ਕਾਟ ਪਾਵਾਂਗੇ।
ਹੁਣ ਆਪਾਂ ਛੋਟੀਆਂ ਪਲੇਟਾਂ ਦੀ ਨਿਸ਼ਾਨੀ ਲਾਵਾਂਗੇ। ਉੱਪਰਲੀ ਪਲੇਟ ਹੈਗੀ ਆ 3 ਇੰਚ ਦੀ, ਉਹ ਵਾਲੀ ਪਲੇਟ ਹਮੇਸ਼ਾ ਇੱਥੋਂ ਸ਼ੁਰੂ ਕਰਨੀ ਆ। ਜਿਹੜਾ ਆਪਾਂ ਨਿਸ਼ਾਨ ਲਗਾਇਆ ਹੁੰਦਾ, ਇੱਥੇ ਇੰਚੀ ਟੇਪ ਰੱਖ ਕੇ ਇੱਧਰ ਨੂੰ ਉਰੋਂ 3 ਇੰਚ 'ਤੇ ਪਲੇਟ ਪਾਵਾਂਗੇ। ਨੀਚੇ ਵਾਲੀ ਪਲੇਟ ਪਾਉਣੀ ਆ 6 'ਤੇ, ਇੱਧਰ ਨੂੰ 2.25 ਇੰਚ ਲਵਾਂਗੇ। ਇੱਦਾਂ ਹੀ ਹੁਣ ਆਪਾਂ ਇਹਦੇ ਦੂਏ ਪਾਸੇ ਵੀ ਨਿਸ਼ਾਨੀਆਂ ਲਗਾ ਲੈਂਦੇ ਹਾਂ। ਇੱਥੋਂ ਐਂ ਟਿੱਕ ਲਗਾ ਲਾਂਗੇ। ਆਹ ਕਮਰ ਵਾਲਾ, ਆਹ ਹਿੱਪ ਵਾਲਾ। ਸੇਮ ਇੱਦਾਂ ਹੀ ਦੂਏ ਪਾਸੇ ਨਿਸ਼ਾਨੀਆਂ ਲਗਾਵਾਂਗੇ। ਇਸ ਤਰ੍ਹਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ, ਫਿਰ ਆਹ ਫਿਟਿੰਗ ਵਾਲੀ ਨਿਸ਼ਾਨੀ ਲਗਾ ਲੈਣੀ। ਇੱਦਾਂ ਹੋ ਗਈ ਆਪਣੇ ਫਰੰਟ ਪੱਲੇ ਦੀ ਕਟਿੰਗ। ਪਿਛਲੇ ਪੱਲੇ ਦੀ ਜਿਹੜੀ ਆਪਾਂ ਪਲੇਟ ਪਾਉਣੀ ਆ, ਉਹ 12.5 ਤੋਂ ਪਾਵਾਂਗੇ, ਅੱਧਾ ਇੰਚ ਵੱਧ ਪਾ ਲਾਂਗੇ, 3.5 'ਤੇ ਨਿਸ਼ਾਨੀ ਲਾਵਾਂਗੇ। ਥੱਲੇ ਨੂੰ ਇਹ ਪਲੇਟ ਆਪਾਂ 8 ਲੈ ਲਾਂਗੇ ਅਤੇ ਪਿੱਛੇ ਝੋਲ ਨਹੀਂ ਪਊਗਾ ਬਿਲਕੁਲ ਵੀ, ਬਹੁਤ ਵਧੀਆ ਫਿਟਿੰਗ ਆਉਂਦੀ ਆ। ਇਸ ਤਰ੍ਹਾਂ ਹੀ ਇੱਧਰ ਨਿਸ਼ਾਨ ਲਗਾ ਲਾਂਗੇ।
ਹੁਣ ਇਹਦਾ ਗਲਾ ਕਟਿੰਗ ਕਰਾਂਗੇ। ਇੱਧਰੋਂ ਲੈ ਲਾਂਗੇ 2.5 ਇੰਚ ਤੇ ਨਿਸ਼ਾਨ ਲਗਾ ਕੇ ਸਾਡਾ ਗਲਾ ਤਿਆਰ ਆ 6.5, ਤਾਂ ਆਪਾਂ 7 ਲਵਾਂਗੇ। 7 ਇੰਚ ਇੱਧਰ ਨੂੰ, ਇੱਧਰ ਨੂੰ ਵੀ 2.5 ਇੰਚ ਤੇ ਨਿਸ਼ਾਨ ਲਾਵਾਂਗੇ। ਇਹਨੂੰ ਇਸ ਤਰ੍ਹਾਂ ਮਿਲਾ ਕੇ ਉਰੋਂ ਅੱਧੇ ਕੁ ਇੰਚ ਦੀ ਕਾਟ ਪਾਵਾਂਗੇ ਆਪਾਂ ਇੱਦਾਂ। ਇਹਨੂੰ ਬਿਲਕੁਲ ਗੁਲਾਈ ਦੇ ਦੇਣੀ, ਫਿਰ ਆਪਣਾ ਗਲਾ ਬਿਲਕੁਲ ਗੋਲ ਗੋਲ ਬਣ ਜਾਏਗਾ। ਇਹ ਸੀ ਜੀ ਸਾਡੇ ਸੂਟ ਦੀ ਅੱਜ ਕਟਿੰਗ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। Thank you.